ਸਤਿ ਸ੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਈ?
ਮੈਂ ਠੀਕ ਹੈ ਮੰਮੀ ਜੀ।
ਪੁੱਤ, ਕੀ ਕਰਦਾ ਪਿਆ ਸੀ?
ਕੁਛ ਨਾ, ਭਾਂਡੇ ਮਾਂਜੇ ਆ। ਮੇਰਾ ਦੋਸਤ ਚੱਲਿਆ ਕੰਮ ਤੇ, ਤੇ ਉਹਦੇ ਲਈ ਦੁੱਧ ਗਰਮ ਕੀਤਾ, ਮੈਂ ਕਿਹਾ ਪੀ ਜੂਗਾ।
ਪੁੱਤ, ਬੜਾ ਕੰਮ ਕਰਦਾ ਤੂੰ, ਤੇਰੇ ਦੋਸਤ ਸਾਰੇ ਚੰਗੇ ਆ ਨਾ?
ਹਾਂਜੀ ਹਾਂਜੀ, ਸਾਰੇ ਚੰਗੇ ਆਵੇ ਬੈਠੇ। ਰਵੀ।
ਹਾਂ ਵੀਰ।
ਮੈਂ ਦੁੱਧ ਗਰਮ ਕਰਤਾ ਤੇਰਾ।
ਠੀਕ ਆ।
ਜਤਿੰਦਰ ਨੂੰ ਕਹੀਂ ਮੈਂ ਭਾਂਡੇ ਵੀ ਮਾਂਜਤੇ ਈ। ਬੜੇ ਚੰਗੇ ਸਾਰੇ ਜਣੇ।
ਫਿਰ ਪੁੱਤ, ਤੇਰੇ ਨਾਲ ਸਾਰੇ ਮੁੰਡੇ ਕੰਮ ਵੀ ਕਰਾਉਂਦੇ ਆ?
ਆਹੋ, ਜ਼ਿਆਦਾਤਰ ਮੈਂ ਹੀ ਕਰਦਾ ਸਾਰੇ ਕੰਮ।
ਵੀ ਪੁੱਤ, ਤੂੰ ਕੁਛ ਮੇਰੇ ਤੋਂ ਲੁਕਾਉਣ ਡਿਆ ਆ, ਦਿਲ ਦੀ ਗੱਲ ਕਿਉਂ ਨਹੀਂ ਦੱਸਦਾ? ਮੈਂ ਤੇਰੀ ਮਾਂ ਆ, ਮੈਂ ਤੇਰੀਆਂ ਅੱਖਾਂ ਪੜ੍ਹ ਲਈਆਂ। ਹਾਏ ਲਵਲੀ ਦੇ ਡੈਡੀ, ਮੈਂ ਤੁਹਾਨੂੰ ਕਹਿਣਾ ਆਪਣਾ ਮੁੰਡਾ ਦੁਖੀ ਜੇ, ਲੋਕਾਂ ਨੇ ਮੂੰਹ ਸਾਫ਼ ਕਰਨ ਲਈ ਰੁਮਾਲ ਰੱਖਿਆ ਹੁੰਦਾ, ਇਹਨੇ ਮੂੰਹ 'ਚ ਤੁੰਨ ਕੇ ਰੁਮਾਲ ਤੇ ਰੋਣ ਲਈ ਰੱਖਿਆ ਜੇ।
ਬੜਾ ਦੁਖੀ ਮੈਂ ਨਾ, ਕੰਮ ਬੜਾ ਕਰਾਉਂਦੇ ਈ।
ਸੱਚੀ?
ਮੈਂ ਤੇ ਡਰਦਾ ਕੂੰਦਾ ਹੀ ਨਹੀਂ ਆ, ਮੈਂ ਕੂੰਦਾ ਹੀ ਨਹੀਂ ਆ।
ਪੁੱਤ, ਉਹ ਸੁਣ ਨਾ ਲੈਣ, ਬੂਹਾ ਮਾਰਿਆ ਈ?
ਮੈਂ ਬੂਹਾ ਮਾਰਿਆ ਆ ਮੰਮੀ। ਮੰਮੀ, ਮੈਂ ਕਿਰਾਇਆ ਬਰਾਬਰ ਦਾ ਦੇਵਾਂ, ਗਰੋਸਰੀ ਬਰਾਬਰ ਦੀ ਲਿਆਵਾਂ, ਤੇ ਮੈਂ ਇਹਨਾਂ ਦਾ ਜ਼ੁਲਮ ਵੀ ਜਰਾ। ਇੱਥੇ ਸਭ ਤੋਂ ਖਤਰਨਾਕ ਇੱਕ ਬੰਦਾ, ਮੈਨੂੰ ਉੱਤੇ ਬੜਾ ਗੁੱਸਾ ਚੜਦਾ, ਜੀ ਕਰਦਾ ਮੈਂ ਉਹਦਾ ਸਿਰ ਪਾੜਦਾ। ਦੋ ਤਿੰਨ ਵਾਰੀ ਵੇਲਣਾ ਖਾਣ ਲੱਗਾ ਸੀ ਮੇਰੇ ਕੋਲ ਮੂੰਹ ਤੇ। ਝੂਠ, ਮੈਨੂੰ ਗੁੱਸਾ ਬੜਾ ਚੜਦਾ ਈ। ਐ ਚਮਗਾਦੜ ਜਿਹਾ ਐਨਕਾਂ ਜਿਹੀਆਂ ਵਾਲਾ ਮੁੰਡਾ। ਉੱਤੇ ਬੜਾ
ਉੱਤੇ ਕੀ ਪੁੱਤ, ਗੁੱਸਾ ਹੁੰਦਾ ਈ?
ਉੱਤੇ ਬੜਾ ਤਰਸ ਹੁੰਦਾ, ਬਾਕੀ ਸਾਰੇ ਮਾੜੇ। ਇਹ ਵੀਰ ਜੀ ਇੱਥੇ ਲੰਮੇ ਪਏ ਸੀ। ਮੰਮੀ ਜੀ, ਇਹਨਾਂ ਨਾਲ ਵੀ ਕਰ ਲਓ ਗੱਲ, ਕਰੋ ਗੱਲ ਮੇਰੀ ਮੰਮੀ ਨਾਲ।
ਪੁੱਤ, ਮੈਂ ਕੀਤੀ ਨਹੀਂ।
ਮੰਮੀ ਜੀ।
ਹਾਂ।
ਵੀਰ ਜੀ ਉਹਨਾਂ ਦਾ ਮੂੰਹ ਪੱਕਾ ਹੈ, ਬੋਲਦੇ ਨਹੀਂ ਹੈ। ਚਲੋ ਮੈਂ ਬਾਅਦ ਚ ਕਰਦਾ। ਤੁਹਾਡੀ ਨਹੀਂ ਗੱਲ ਕਰਨ ਡਿਆ। ਰੋਟੀ ਦੇਵਾਂ, ਖਾਣੀ ਜੇ? ਤੁਸੀਂ ਸ਼ਿਫਟ ਤੋਂ ਆਏ ਹੋਏ ਨਾ, ਥੱਕੇ ਟੁੱਟੇ ਸੁੱਤੇ ਜੇ।